ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ, ਕਿਉਂਕਿ ਉੱਨੀ ਸੌ ਚੁਰਾਸੀ ਵਿੱਚ ਜੋ ਹੋਇਆ ਉਹਦੇ ਬਾਰੇ ਸਾਨੂੰ ਬਿਲਕੁਲ ਨਾ ਮਾਤਰ ਹੀ ਪਤਾ ਹੈ, ਪਰ ਇਹ ਨਾ ਮਾਤਰ ਹੀ ਸਾਡਾ ਲੂੰ ਲੂੰ ਖੜਾ ਕਰ ਦਿੰਦਾ ਹੈ। ਉੱਨੀ ਸੌ ਚੁਰਾਸੀ ਤੋਂ ਬਾਅਦ ਸਿੱਖਾਂ ਨਾਲ ਕੀ ਕੀ ਅਤਿਆਚਾਰ ਹੋਏ, ਸਿੱਖ ਯੋਧਿਆਂ ਨੇ ਕਿੰਜ ਇਹਨਾਂ ਅਤਿਆਚਾਰਾਂ ਦੇ ਖਿਲਾਫ ਲੜ ਕੇ ਹਕੂਮਤ ਨੂੰ ਜਵਾਬ ਦਿੱਤਾ, ਇਹ ਸਭ ਸਾਡੇ ਤੋਂ ਲੁਕੋ ਕੇ ਰੱਖਿਆ ਜਾਂਦਾ ਹੈ। ਤੇ ਇਹ ਵੀ ਗੱਲ ਨਹੀਂ ਕਿ ਸਾਨੂੰ ਸਾਡੇ ਨਾਲ ਹੱਡ ਬੀਤੀ ਦੱਸਣ ਦੇ ਉਪਰਾਲੇ ਨਹੀਂ ਕੀਤੇ ਗਏ, ਕਿਉਂਕਿ ਸਮੇਂ-ਸਮੇਂ ਤੇ ਫਿਲਮਾਂ ਦੇ ਰੂਪ ਵਿੱਚ ਸਾਨੂੰ ਸਾਡਾ ਇਤਿਹਾਸ ਤੇ ਸਾਡੇ ਤੇ ਹੋਏ ਜ਼ੁਲਮ ਬਾਰੇ ਦੱਸਣ ਲਈ ਪ੍ਰੋਡਿਊਸਰਸ ਤੇ ਐਕਟਰਸ ਨੇ ਮੂਵੀਜ਼ ਤਿਆਰ ਕੀਤੀਆਂ, ਜਿਨ੍ਹਾਂ ਮੂਵੀਜ਼ ਨੂੰ ਬਣਾਉਣ ਤੇ ਖਾਸਾ ਖਰਚਾ ਆ ਜਾਂਦਾ ਹੈ। ਪਰ ਜਦੋਂ ਉਹ ਬਣੀ ਫਿਲਮ ਰਿਲੀਜ਼ ਨਾ ਕੀਤੀ ਜਾਵੇ, ਆਡੀਅੰਸ ਤੱਕ ਉਹ ਫਿਲਮ ਨਾ ਪਹੁੰਚਣ ਦਿੱਤੀ ਜਾਵੇ, ਤਾਂ ਪ੍ਰੋਡਿਊਸਰਸ ਦੇ ਪੈਸੇ ਦਾ ਨੁਕਸਾਨ, ਜੋ ਮੁੱਦੇ ਤੇ ਫਿਲਮ ਬਣੀ ਹੈ ਉਹਦੇ ਬਾਰੇ ਸਹੀ ਇਨਫੋਰਮੇਸ਼ਨ ਲੋਕਾਂ ਤੱਕ ਨਾ ਪਹੁੰਚਣ ਦਾ ਨੁਕਸਾਨ ਜ਼ਰੂਰ ਹੁੰਦਾ ਹੈ। ਤੇ ਆਓ ਆਪਾਂ ਇਹਨਾਂ ਬਣੀਆਂ ਫਿਲਮਾਂ ਦੇ ਬਾਰੇ ਜਾਣਦੇ ਹਾਂ ਜੋ ਰਿਲੀਜ਼ ਨਹੀਂ ਕੀਤੀਆਂ ਗਈਆਂ, ਤੇ ਸਾਨੂੰ ਕਮੈਂਟ ਕਰਕੇ ਇਹ ਜ਼ਰੂਰ ਦੱਸੋ ਕਿ ਇਹਨਾਂ ਮੂਵੀਜ਼ ਨੂੰ ਰਿਲੀਜ਼ ਨਾ ਕਰਨ ਦਾ ਕੀ ਕਾਰਨ ਸੀ। ਅਸੀਂ ਇਸ ਚੈਨਲ ਤੇ ਇਹੋ ਜਿਹੀਆਂ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਦਿਓ ਤਾਂ ਜੋ ਸਾਡੀ ਆਉਣ ਵਾਲੀ ਅਗਲੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।
ਭੁੱਲ ਜਾਣਾ ਤੁਸੀਂ ਆਪਣੇ ਗੁਰੂ ਪੀਰਾਂ ਤੇ ਰੱਬ ਦਾ ਨਾਂ, ਸਿਰਫ ਇੱਕੋ ਨਾਮ ਯਾਦ ਰੱਖੋਗੇ ਅੱਜ ਦੇ ਬਾਅਦ।
ਨਿਰੇ ਹੀ ਤੂਫਾਨ ਹੈ, ਅੱਜ ਤੋਂ ਅਸੀਂ ਤੈਨੂੰ ਇਸੇ ਨਾਮ ਨਾਲ ਸੱਦਾਂਗੇ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਯੁਗਰਾਜ ਸਿੰਘ ਉਰਫ toofan singh ਦੀ ਬਾਇਓਗ੍ਰਾਫੀ ਫਿਲਮ toofan singh ਬਾਰੇ। ਅਗਸਤ ਦੋ ਹਜ਼ਾਰ ਸਤਾਰਾਂ ਵਿੱਚ ਫਿਲਮ ਰਿਲੀਜ਼ ਕੀਤੀ ਗਈ, ਸਿਰਫ ਓਵਰਸੀਜ਼ ਯਾਨੀ ਇੰਡੀਆ ਤੋਂ ਬਾਹਰ, ਪਰ ਇੰਡੀਆ ਵਿੱਚ ਇਸ ਫਿਲਮ ਨੂੰ ਬੈਨ ਕੀਤਾ ਗਿਆ। toofan singh ਸ਼ਹੀਦ ਭਗਤ ਸਿੰਘ ਦੇ ਜੀਵਨ ਤੋਂ ਬਹੁਤ ਪ੍ਰਭਾਵਿਤ ਸਨ। ਉੱਨੀ ਸੌ ਚੁਰਾਸੀ ਵਿੱਚ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਕਰਕੇ toofan singh ਨੇ ਤੇਰਾਂ ਸਾਲ ਦੀ ਉਮਰ ਵਿੱਚ ਹਥਿਆਰਾਂ ਨੂੰ ਆਪਣਾ ਯਾਰ ਬਣਾਇਆ ਤੇ ਕੌਮ ਨਾਲ ਹੋਏ ਜ਼ੁਲਮ ਦਾ ਇਨਸਾਫ ਮੰਗਣ ਤੁਰ ਪਏ। ਉੱਨੀ ਸੌ ਨੱਬੇ ਵਿੱਚ ਹਰਗੋਬਿੰਦਪੁਰ ਦੇ ਨੇੜੇ ਕਿਸੇ ਪਿੰਡ ਵਿੱਚ ਪੁਲਿਸ ਨੇ ਘੇਰਾ ਪਾ ਲਿਆ ਤੇ ਇੱਕ ਗੱਦਾਰ ਕਾਰਨ ਉੱਨੀ ਸਾਲ ਦੀ ਉਮਰ ਵਿੱਚ ਇਹਨਾਂ ਨੇ ਆਪਣਾ ਜੀਵਨ ਕੌਮ ਦੇ ਲੇਖੇ ਲਾਇਆ। ਕਰੀਬ ਚਾਰ ਲੱਖ ਦਾ ਇਕੱਠ ਇਹਨਾਂ ਦੀ ਅੰਤਿਮ ਯਾਤਰਾ ਤੇ ਹੋਇਆ।
ਇਹ ਸਾਰੇ ਹਮਲੇ ਸਿੱਖਾਂ ਤੇ ਕਿਉਂ ਹੋ ਰਹੇ ਨੇ?
ਇੱਕ ਪ੍ਰਧਾਨ ਮੰਤਰੀ ਦੇ ਮਰ ਜਾਣ ਤੇ ਸਾਰੇ ਦੇ ਸਾਰੇ ਸਿੱਖ ਕਿਵੇਂ ਦੋਸ਼ੀ ਹੋ ਗਏ?
ਦੂਸਰੀ ਫਿਲਮ ਬਾਰੇ ਗੱਲ ਕਰੀਏ ਤਾਂ ਤੀਹ ਮਈ ਦੋ ਹਜ਼ਾਰ ਚੌਦਾਂ ਨੂੰ ਇੰਡੀਆ ਛੱਡ ਕੇ ਪੂਰੀ ਦੁਨੀਆ ਵਿੱਚ ਰਿਲੀਜ਼ ਕੀਤੀ ਗਈ ਫਿਲਮ ਸੰਤਾਲੀ ਟੂ ਚੁਰਾਸੀ। ਉੱਨੀ ਸੌ ਸੰਤਾਲੀ ਵਿੱਚ ਅਸੀਂ ਆਜ਼ਾਦ ਹੋਏ, ਪਰ ਉੱਨੀ ਸੌ ਚੁਰਾਸੀ ਵਿੱਚ ਫੇਰ ਦੁਬਾਰਾ ਅਸੀਂ ਕਿਵੇਂ ਗੁਲਾਮ ਹੋ ਗਏ, ਇਹ ਫਿਲਮ ਰਾਹੀਂ ਸਾਨੂੰ ਪਤਾ ਚੱਲਦਾ ਹੈ ਕਿ ਇੰਦਰਾ ਗਾਂਧੀ ਦੇ ਮਰਨ ਤੇ ਕਿਵੇਂ ਪੂਰੀ ਸਿੱਖ ਕੌਮ ਨੂੰ ਦੋਸ਼ੀ ਮੰਨਿਆ ਗਿਆ, ਸਿੱਖਾਂ ਨੂੰ ਕਿਸ ਤਰ੍ਹਾਂ ਪੂਰੇ ਇੰਡੀਆ ਵਿੱਚ ਮਾਰਿਆ ਗਿਆ, ਜ਼ਿੰਦਾ ਸਾੜਿਆ ਗਿਆ, ਸਿੱਖਾਂ ਨਾਲ ਹੋਏ ਧੱਕੇ ਬਾਰੇ, ਸਿੱਖਾਂ ਨੂੰ ਮਾਰਨ ਦੀ ਇਹ ਇੱਕ ਸਾਜ਼ਿਸ਼ ਸੀ ਜਾਂ ਕੁਝ ਹੋਰ, ਇਸ ਫਿਲਮ ਨਾਲ ਸਾਨੂੰ ਪਤਾ ਚੱਲਦਾ ਹੈ। ਜੇਕਰ ਤੁਸੀਂ ਇਹ ਫਿਲਮ ਦੇਖੀ ਹੋਈ ਹੈ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ, ਤੇ ਜੇਕਰ ਨਹੀਂ ਵੀ ਦੇਖੀ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।
ਵਾਲੇ ਭਿੰਡਰਾਂ ਵਾਲੇ ਦਾ ਕੰਡਾ ਕੱਢ ਦਈਏ। ਕਿੱਦਾਂ? ਸੁਰਿੰਦਰ ਸ਼ਿੰਦੇ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਇਸੇ ਕਰਕੇ ਕਰਵਾਇਆ ਹੈ।
ਸਤਿ ਸ਼੍ਰੀ ਅਕਾਲ।
ਤੀਸਰੀ ਫਿਲਮ ਕਰਮਜੀਤ ਸਿੰਘ ਬਾਠ ਨੇ ਤਿੰਨ ਸਾਲ ਲਾ ਕੇ ਫਿਲਮ ਦੀ ਸਟੋਰੀ ਲਿਖੀ। ਹਰ ਇੱਕ ਪੱਖ ਆਈ ਵਿਟਨੈਸ ਤੋਂ ਸੁਣ ਕੇ ਲਿਖਿਆ ਗਿਆ। ਇੱਕਦਮ ਸੱਚੀ ਕਹਾਣੀ ਲਿਖੀ ਗਈ। ਤਿੰਨ ਸਾਲ ਵਿੱਚ ਲਿਖੀ ਫਿਲਮ ਦੋ ਹਜ਼ਾਰ ਪੰਦਰਾਂ ਵਿੱਚ ਤਿਆਰ ਹੋਈ dharam yudh morcha. ਇਹਦੇ ਵਿੱਚ ਹੀ ਉਹ ਸਾਰਾ ਕੁਝ ਦੱਸਿਆ ਗਿਆ ਕਿ ਕਿਸ ਤਰ੍ਹਾਂ ਸੰਤ ਭਿੰਡਰਾਂਵਾਲੇ ਜੀ ਨੇ ਕੌਮ ਨੂੰ ਜਗਾਇਆ, ਅਨੰਦਪੁਰ ਸਾਹਿਬ ਦਾ ਮਤਾ ਕੀ ਹੈ, ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ। ਸਾਨੂੰ ਇਸ ਫਿਲਮ ਵਿੱਚ ਇਹ ਸਭ ਗੱਲਾਂ ਦਾ ਪਤਾ ਚੱਲਦਾ ਹੈ। ਪਰ ਇੰਡੀਆ ਵਿੱਚ ਫਿਲਮ ਨੂੰ ਬੈਨ ਕੀਤਾ ਗਿਆ, ਜਿਹਦੇ ਚੱਲਦੇ ਭਾਰਤ ਨੂੰ ਛੱਡ ਕੇ ਪੂਰੀ ਦੁਨੀਆ ਵਿੱਚ ਫਿਲਮ ਰਿਲੀਜ਼ ਕੀਤੀ ਗਈ। ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ ਤੇ ਸਤਾਰਾਂ ਇਹਨਾਂ ਚਾਰ ਸਾਲਾਂ ਵਿੱਚ ਕੌਮ ਨਾਲ ਹੋਏ ਧੱਕੇ ਦੇ ਖਿਲਾਫ ਕਾਫੀ ਮੂਵੀਜ਼ ਬਣੀਆਂ, ਪਰ ਉਹਨਾਂ ਮੂਵੀਜ਼ ਨੂੰ, ਉਹਨਾਂ ਫਿਲਮਾਂ ਨੂੰ ਸਾਡੇ ਤੱਕ ਨਹੀਂ ਪਹੁੰਚਣ ਦਿੱਤਾ ਗਿਆ। ਯੂਟਿਊਬ ਉੱਤੇ ਜਾਂ ਲੀਕ ਕਰਕੇ ਇਹਨਾਂ ਮੂਵੀਜ਼ ਨੂੰ ਜਨਤਾ ਨੇ ਦੇਖਿਆ, ਪਰ ਇਸ ਤਰ੍ਹਾਂ ਕੋਈ ਜ਼ਿਆਦਾ ਲੋਕ ਨਹੀਂ ਦੇਖਦੇ। ਇਸ ਲਈ ਪ੍ਰੋਡਿਊਸਰਸ ਨੇ ਇਹੋ ਜਿਹਾ ਕੋਈ ਵੀ ਕਨਸੈਪਟ ਲੈ ਕੇ ਆਉਣਾ ਬੰਦ ਕਰ ਦਿੱਤਾ, ਜਿਹਦੇ ਨਾਲ ਅਸਲ ਸੱਚਾਈ ਨੂੰ ਆਮ ਲੋਕਾਂ ਤੋਂ ਲੁਕੋ ਦਿੱਤਾ ਗਿਆ। ਇਸ ਵੀਡੀਓ ਨੂੰ ਘੱਟੋ ਘੱਟ ਦਸ ਜਣਿਆਂ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਹਰ ਕਿਸੇ ਨੂੰ ਪਤਾ ਚੱਲ ਸਕੇ ਸਿੱਖਾਂ ਨਾਲ ਹੁੰਦੇ ਧੱਕੇ ਬਾਰੇ, ਤੇ ਜੇਕਰ ਕੋਈ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਦਾ ਹੈ ਤਾਂ ਉਸ ਦੀ ਆਵਾਜ਼ ਕਿਵੇਂ ਦਬਾਈ ਜਾਂਦੀ ਹੈ। ਤੇ ਇਹਨਾਂ ਵਿੱਚੋਂ ਕਿਹੜੀ-ਕਿਹੜੀ ਫਿਲਮ ਤੁਸੀਂ ਦੇਖੀ ਹੋਈ ਹੈ, ਕਮੈਂਟ ਬਾਕਸ ਵਿੱਚ ਸਾਡੇ ਨਾਲ ਸਾਂਝਾ ਜ਼ਰੂਰ ਕਰੋ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।